ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਕੀ। ਅਸੀਂ ਸ਼ਾਮ ਦੇ ਸਮੇਂ ਪਰਮੇਸ਼ਰ ਦੀ ਹਜ਼ੂਰੀ 'ਚ ਇਕੱਠੇ ਹੋਏ ਹਾਂ। ਅਸੀਂ ਸਭ ਜਿੰਨੇ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਕਿ ਵੀ ਪਰਮੇਸ਼ਰ ਨੇ ਸਵੇਰ ਤੋਂ ਸਾਡੀ ਆਂਚ 'ਚ ਮਦਦ, ਸਾਡੀ ਸਹਾਇਤਾ ਕੀਤੀ, ਸਾਨੂੰ ਬਚਾ ਕੇ ਰੱਖਿਆ। ਹਾਲੇਲੂਇਆ। ਅਸੀਂ ਸਭ ਜਿੰਨੇ ਅੱਖਾਂ ਨੂੰ ਬੰਦ ਕਰਕੇ ਪ੍ਰਾਰਥਨਾ 'ਚ ਜਾਵਾਂਗੇ। Hallelujah, hallelujah, hallelujah. Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਤੁਸੀਂ ਦਇਆਵਾਨ ਜੇ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਅਸੀਂ ਤੁਹਾਡੀ ਤਾਰੀਫ ਕਰਦੇ ਹਾਂ ਸੁੰਦਰ ਸਮੇਂ ਦੇ ਲਈ, ਸੁੰਦਰ ਸ਼ਾਮ ਦੇ ਲਈ ਮੇਰੇ ਪਿਆਰੇ ਪ੍ਰਭੂ ਜੀ, ਜੋ ਖੁਦਾਵੰਦ ਪਰਮੇਸ਼ਰ ਸਾਡੀ ਤੁਸੀਂ ਸਹਾਇਤਾ ਕੀਤੀ, ਆਉਣ ਜਾਣ 'ਚ ਸਾਡੀ ਮਦਦ ਕੀਤੀ, ਆਪਣੇ ਸਵਰਗੀ ਦੂਤਾਂ ਦੇ ਪਹਿਰੇ ਥੱਲੇ ਪਿਤਾ ਸਾਨੂੰ ਛੁਪਾਇਆ। ਖੁਦਾਵੰਦ ਪਵਿੱਤਰ ਆਤਮਾ, ਤੁਸੀਂ ਸੱਚਮੁੱਚ ਦਇਆਵਾਨ ਜੇ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਜੀ, ਤੁਸੀਂ ਦਇਆ ਦੇ ਸਾਗਰ ਜੀ ਪਿਤਾ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤਾਰੀਫ ਕਰਦੇ ਹਾਂ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅਸੀਂ ਵਚਨ 'ਚ ਦੇਖਾਂਗੇ, ਯੋਹੰਨਾ 16 ਦੀ 20 'ਚ ਲਿਖਿਆ, ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ ਕਿ ਤੁਸੀਂ ਰੋਵੋਗੇ ਤੇ ਸੋਗ ਕਰੋਗੇ, ਪਰ ਜਗਤ ਆਨੰਦ ਕਰੇਗਾ। ਤੁਸੀਂ ਉਦਾਸ ਹੋਵੋਗੇ, ਪਰ ਤੁਹਾਡੀ ਉਦਾਸੀ ਆਨੰਦ ਨਾਲ ਬਦਲੀ ਜਾਵੇਗੀ। ਹਾਲੇਲੂਇਆ। ਕਲੀਸਿਆ, ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ ਵੀ ਤੁਹਾਨੂੰ ਮੈਂ ਸੱਚ ਸੱਚ ਆਖਦਾ ਵਾਂ, ਜਦ ਤੁਹਾਡੇ ਤੇ ਮੁਸੀਬਤ ਆਵੇ, ਜਦ ਤੁਹਾਡੇ ਤੇ ਬੁਰਾ ਵਕਤ ਆਵੇ, ਤੇ ਤੁਸੀਂ ਕੀ ਖੁਸ਼ ਰਹੋ, ਆਨੰਦ ਮਨਾਓ ਵੀ ਮੈਂ ਤੁਹਾਡਾ ਪਰਮੇਸ਼ਰ, ਤੁਹਾਡੀ ਖੁਸ਼ੀ ਆਨੰਦ 'ਚ ਬਦਲੀ ਜਾਏਗੀ, ਤੁਸੀਂ ਉਦਾਸ ਨਾ ਹੋਵੋਗੇ। ਜਦ ਤੁਹਾਡਾ ਮੂੰਹ ਉਦਾਸ ਹੋਵੇਗਾ ਤੇ ਮੈਂ ਤੁਹਾਨੂੰ ਆਸ਼ੀਸ਼ ਬਰਕਤ ਦੇਵਾਂਗਾ, ਮੈਂ ਤੁਹਾਨੂੰ ਆਨੰਦ ਕਰਾਂਗਾ। ਕਲੀਸਿਆ, ਪਰਮੇਸ਼ਰ ਨੇ ਸਾਨੂੰ ਕਲਾਮ ਦੇ ਰਾਹੀਂ ਇਹੀ ਸਮਝਾਇਆ, ਸਾਨੂੰ ਇਹੀ ਪਰਮੇਸ਼ਰ ਦਾ ਆਤਮਾ ਕਹਿ ਰਿਹਾ ਵੀ ਤੁਸੀਂ ਦੁਖੀ ਨਾ ਹੋਵੋ, ਤੁਸੀਂ ਪਰੇਸ਼ਾਨ ਨਾ ਹੋਵੋ। ਜਦ ਜਦ ਤੁਹਾਨੂੰ ਕੋਈ ਵੀ ਮੁਸੀਬਤ ਤੁਹਾਡੇ ਤੇ ਆਏਗੀ ਤੇ ਮੈਂ ਤੁਹਾਨੂੰ ਕੱਢਾਂਗਾ। ਕਲੀਸਿਆ, ਮੁਸੀਬਤ ਧਰਮੀ ਜਨ ਤੇ ਵੀ ਆਉਣਾ ਹੈ, ਜੋ ਪਰਮੇਸ਼ਰ ਨੂੰ ਜਾਣਦਾ ਹੈ ਉਹ 'ਤੇ ਵੀ ਆਉਣਾ, ਤੇ ਜੋ ਨਹੀਂ ਵੀ ਜਾਣਦਾ ਉਹ 'ਤੇ ਵੀ ਮੁਸੀਬਤ ਆਉਣੀ। ਪਰ ਜੋ ਜਾਣਦਾ ਏ ਉਹਨੂੰ ਪਰਮੇਸ਼ਰ ਆਪਣੀ ਉਹਦੀ ਬਾਂਹ ਫੜ ਕੇ ਪਰਮੇਸ਼ਰ ਉਹਨੂੰ ਬਾਹਰ ਕੱਢੇਗਾ। ਹਰ ਇੱਕ ਮੁਸੀਬਤ ਚੋਂ ਪਰਮੇਸ਼ਰ ਉਹਨੂੰ ਬਾਹਰ ਕੱਢੇਗਾ। ਕਿਉਂਕਿ ਪਰਮੇਸ਼ਰ ਨੇ ਕੀ ਕਿਹਾ? ਮੈਂ ਤੁਹਾਨੂੰ ਸੱਚ ਸੱਚ ਆਖਦਾ ਵਾਂ ਕਿ ਲੋਕੀ ਸੋਗ ਮਨਾਉਣਗੇ, ਤੁਸੀਂ ਵੀ ਕੀ ਉਦਾਸ ਹੋਵੋਗੇ, ਤੁਸੀਂ ਵੀ ਪਰੇਸ਼ਾਨ ਹੋਵੋਗੇ ਤੇ ਜਗਤ ਖੁਸ਼ ਹੋਏਗਾ, ਪਰ ਮੈਂ ਤੁਹਾਡੀ ਉਦਾਸੀ ਮੈਂ ਤੁਹਾਡਾ ਸੋਗ ਆਨੰਦ 'ਚ ਬਦਲ ਜਾਵਾਂਗਾ। ਹਾਲੇਲੂਇਆ। ਮੈਂ ਪਰਮੇਸ਼ਰ ਦੀ ਆਤਮਾ ਦੀ ਗਵਾਹੀ ਨਾਲ ਕਹਿ ਰਹੀ ਹਾਂ, ਅੱਜ ਤੁਹਾਡਾ ਹਰ ਇੱਕ ਬੋਝ, ਪਰੇਸ਼ਾਨੀ ਯਿਸੂ ਦੇ ਨਾਮ 'ਚ ਖਤਮ ਹੋ ਚੁੱਕੀ। ਤੁਸੀਂ ਬੜ੍ਹੋਗੇ, ਖੁਦਾ ਦੇ ਕੰਮਾਂ ਨੂੰ ਦੇਖੋਗੇ, ਪਰਮੇਸ਼ਰ ਦਾ ਆਤਮਾ ਤੁਹਾਨੂੰ ਛੂਵੇਗਾ, ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਹੋਵੋਗੇ। ਤੁਹਾਡੇ ਹਰ ਇੱਕ ਬੋਝ, ਟੈਨਸ਼ਨ, ਸ਼ੈਤਾਨ ਦੀ ਯੋਜਨਾ, ਵੈਰੀ ਦੀ ਸ਼ਕਤੀ ਤੁਹਾਡੇ ਜੀਵਨ 'ਚੋਂ ਖਤਮ ਹੋ ਚੁੱਕੀ। ਕੀਤਾ ਕਰਾਇਆ ਜਾਦੂ ਟੂਣਾ ਤੁਹਾਡੇ ਜੀਵਨ 'ਚੋਂ ਖਤਮ ਹੋ ਚੁੱਕਿਆ। ਤੁਸੀਂ ਯਿਸੂ ਮਸੀਹ ਦੇ ਨਾਮ 'ਚ ਬਲੈਸ ਜੀ। ਤੁਸੀਂ ਉੱਤਮ ਗਵਾਹੀਆਂ ਨਾਲ ਖੜੇ ਜੀ। ਤੁਹਾਡੇ ਸਭਾ ਦੇ ਮਾਰਗ ਓਪਨ ਹੋ ਚੁੱਕੇ ਨੇ ਯਿਸੂ ਦੇ ਨਾਮ 'ਚ। ਤੁਸੀਂ ਆਨੰਦ ਦੇ ਆਪਣੇ ਘਰਾਂ 'ਚ ਦੇਖੋਗੇ, ਸ਼ਾਂਤੀ ਨੂੰ ਦੇਖੋਗੇ, ਕਿਉਂਕਿ ਪਰਮੇਸ਼ਰ ਯਿਸੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਹੈ। ਕਲੀਸਿਆ, ਜਦ ਪਰਮੇਸ਼ਰ ਨੇ ਤੁਹਾਡੇ ਨਾਲ ਵਾਅਦਾ ਕੀਤਾ ਹੈ, ਉਸ ਵਾਅਦੇ ਨੂੰ ਪੂਰਾ ਕਰੇਗਾ। ਉਹ ਵਾਅਦੇ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਉਹਦਾ ਵਾਅਦਾ ਪੂਰਾ ਹੋ ਚੁੱਕਿਆ ਤੁਹਾਡੀ ਲਾਈਫ 'ਚ। ਤੁਸੀਂ ਆਨੰਦ ਹੋਗੇ ਯਿਸੂ ਮਸੀਹ ਦੇ ਨਾਮ 'ਚ। ਆਮੀਨ। Thank you Jesus. ਮੇਰੇ ਮਹਾਨ ਪਰਮੇਸ਼ਰ ਪ੍ਰਭੂ ਜੀ, ਮੈਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ ਪ੍ਰਭੂ। ਮੇਰੇ ਮਹਾਨ ਪਰਮੇਸ਼ਰ, ਸੱਚਮੁੱਚ ਖੁਦਾਵੰਦ, ਇਹਨਾਂ ਦੀ ਉਦਾਸੀ ਖੁਦਾਵੰਦ ਤੁਸੀਂ ਆਨੰਦ 'ਚ ਬਦਲ ਚੁੱਕੇ ਜੀ ਪ੍ਰਭੂ ਜੀ। ਤੁਸੀਂ ਇਹਨਾਂ ਤੇ ਦਇਆ ਕਰ ਚੁੱਕੇ ਜੀ ਪ੍ਰਭੂ ਜੀ। ਮੇਰੇ ਖੁਦਾਵੰਦ ਪਰਮੇਸ਼ਰ, ਪਵਿੱਤਰ ਆਤਮਾ, ਤੂੰ ਦਇਆਵਾਨ, ਕਿਰਪਾਲੂ ਤੇ ਦਿਆਲੂ ਪਰਮੇਸ਼ਰ ਪਿਤਾ। ਪਿਤਾ, ਤੇਰਾ ਆਤਮਾ ਇੱਕ ਇੱਕ ਜੀਅ ਨੂੰ ਛੂਵੇ, ਤੇਰਾ ਆਤਮਾ ਦੇ ਜੀਵਨ 'ਚ ਕਾਰਜ ਕਰੇ, ਤੇਰਾ ਆਤਮਾ ਮੇਰੇ ਪਿਆਰੇ ਪ੍ਰਭੂ ਜੀ ਇਹਨਾਂ ਨੂੰ ਪੂਰਾ ਛੁਟਕਾਰਾ ਦੇਵੇ ਪ੍ਰਭੂ, ਕਿਉਂਕਿ ਤੇਰਾ ਵਾਅਦਾ ਹੈ ਮੇਰੇ ਪਿਆਰੇ ਪ੍ਰਭੂ ਜੀ, ਆਪਣੇ ਵਾਅਦੇ ਨੂੰ ਪੂਰਾ ਕਰੋ। ਮੈਂ ਪਰਮੇਸ਼ਰ ਇਹਨਾਂ ਤੇ ਭਵਿੱਖਬਾਣੀ ਕਰਦੀ ਹਾਂ, ਇਹਨਾਂ ਦੇ ਸਾਰੇ ਮਾਰਗ ਯਿਸੂ ਦੇ ਨਾਮ ਤੇ ਓਪਨ ਹੋ ਚੁੱਕੇ ਨੇ। ਤੁਹਾਡੇ ਸਾਰੇ ਮਾਰਗ, ਸ਼ੈਤਾਨ ਦੀ ਯੋਜਨਾ, ਵੈਰੀ ਦੀ ਸ਼ਕਤੀ ਤੁਹਾਡੇ ਜੀਵਨ 'ਚ ਆਊਟ ਹੋ ਚੁੱਕੀ ਯਿਸੂ ਦੇ ਨਾਮ 'ਚ। ਤੁਹਾਡੇ ਜੀਵਨ 'ਚੋਂ ਸ਼ੈਤਾਨ ਸ਼ਰਮਿੰਦਾ ਤੇ ਸ਼ਰਾਪਿਤ ਹੈ। ਤੁਸੀਂ ਬੜ੍ਹੋਗੇ, ਤੁਸੀਂ ਬੜ੍ਹੋਗੇ ਯਿਸੂ ਦੇ ਨਾਮ 'ਚ। ਤੁਸੀਂ ਯਿਸੂ ਦਾ ਜਲਾਲ ਦੇਖੋਗੇ ਆਪਣੇ ਜੀਵਨ 'ਚ। ਤੁਸੀਂ ਆਪਣੇ ਲਾਈਫ 'ਚ ਯਿਸੂ ਦਾ ਜਲਾਲ ਨੂੰ ਦੇਖੋਗੇ। ਤੁਸੀਂ ਬੜ੍ਹੋਗੇ ਯਿਸੂ ਦੇ ਨਾਮ 'ਚ। ਪਰਮੇਸ਼ਰ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਤਾਰੀਫ ਕਰਦੀ ਹਾਂ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਕਲੀਸਿਆ, ਤੁਸੀਂ ਸਭ ਜਣੇ ਬਲੈਸ ਹੋ। ਮੈਂ ਪਾਸਟਰ ਪਿੰਕੀ ਤੁਹਾਡੇ ਲਈ ਦੁਆ ਕੀਤੀ ਹੈ। ਪਰਮੇਸ਼ਰ ਦਾ ਆਤਮਾ ਤੁਹਾਡੇ ਜੀਵਨ 'ਚ ਕਾਰਜ ਕਰ ਚੁੱਕਿਆ। ਤੁਸੀਂ ਇਸ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨਾ, ਅੱਗੇ ਤੱਕ ਪਹੁੰਚਾਉਣਾ। ਜਿੱਦਾਂ ਤੁਹਾਨੂੰ ਪਰਮੇਸ਼ਰ ਨੇ ਆਸ਼ੀਸ਼ ਦਿੱਤੀ ਹੈ, ਇੱਦਾਂ ਹੀ ਅੱਗੇ ਆਸ਼ੀਸ਼ ਦੇਵੇ। ਆਮੀਨ। God bless you all.